ਗੁਰੂ ਪਿਆਰੀ, ਗੁਰੂ ਕੀ ਸਾਜੀ ਨਿਵਾਜੀ ਸਾਧ ਸੰਗਤ ਜੀਓ, ਜੋ ਕਿ ਅੱਜ ਇਹ ਸਾਰੀ ਸੰਗਤ ਤੇਰਨੀ ਗੁਰਦੁਆਰਾ ਸਾਹਿਬ ਵਿਖੇ ਇਕੱਤਰ ਹੋਈ ਹੈ, ਜੋ ਕਿ ਸਾਡੇ ਭਾਰਤ ਸਰਕਾਰ ਨੇ ਜੋ ਕਿ ਜ਼ਿਮੀਂਦਾਰਾਂ ਦੇ ਉੱਤੇ ਇਹ ਕਾਲੇ ਕਾਨੂੰਨ ਲਾਗੂ ਕੀਤੇ ਹਨ, ਜੋ ਕਿ ਸਾਡੀਆਂ ਜ਼ਮੀਨਾਂ ਹਥਿਆਉਣਾ ਚਾਹੁੰਦੀਆਂ ਹਨ, ਜੋ ਕਿ ਅਡਾਨੀ ਅੰਬਾਨੀ ਨੂੰ, ਵੱਡੇ ਘਰਾਣਿਆਂ ਦੇ ਉੱਤੇ ਉਹਨਾਂ ਦੇ ਥੱਲੇ ਲੱਗ ਕੇ ਜੋ ਕਾਨੂੰਨ ਪਾਸ ਕੀਤੇ ਹਨ, ਇਹ ਜ਼ਿਮੀਂਦਾਰਾਂ ਨੂੰ ਕਾਨੂੰਨ ਨਹੀਂ ਰਾਸ ਆਏ। ਇਸ ਕਰਕੇ ਉਹਨਾਂ ਦੇ ਰੋਸ ਪ੍ਰਦਰਸ਼ਨ ਦੇ ਵਿੱਚ ਅੱਜ ਪੰਜਾਬ ਤੋਂ ਨਹੀਂ, ਸਾਰੇ ਹਰਿਆਣੇ ਤੋਂ, ਹੋਰ ਵੀ ਸਟੇਟਾਂ ਤੋਂ, ਸਾਰੇ ਹੀ ਹਿੰਦੁਸਤਾਨ ਦੇ ਵਿੱਚੋਂ ਇਕੱਤਰ ਹੋ ਕੇ ਬੱਚੇ, ਬੱਚੀਆਂ, ਬਜ਼ੁਰਗ, ਵੀਰ ਸਾਰੇ ਇਕੱਠੇ ਹੋ ਕੇ ਇਸ ਕਾਨੂੰਨ ਨੂੰ ਰੱਦ ਕਰਾਉਣ ਵਾਸਤੇ ਦਿੱਲੀ ਦੀ ਧਰਤੀ ਤੇ ਸਾਰੇ ਇਕੱਤਰ ਹੋਏ ਆ। ਸਾਰਿਆਂ ਨੂੰ ਬੇਨਤੀ ਹੈ ਕਿ ਆਪ ਸੁਚੇਤ ਰਹਿਣਾ, ਇਹ ਕਾਨੂੰਨ ਜੋ ਲਾਗੂ ਕੀਤੇ ਗਏ ਹਨ, ਇਹਨਾਂ ਨੂੰ ਆਪਾਂ ਰੱਦ ਕਰਾਉਣਾ ਹੈ, ਤਾਂ ਕਿ ਜੋ ਆਉਣ ਵਾਲੇ ਸਮੇਂ ਜਿਹੜੇ ਆ ਸਾਡੇ ਗਲਤ ਨਾ ਹੋ ਜਾਣ, ਕਿਉਂਕਿ ਸਾਡੇ ਬੱਚੇ ਸਾਨੂੰ ਇਹ ਦੋਸ਼ ਦੇਣਗੇ ਜੇ ਅੱਜ ਅਸੀਂ ਇਹਨਾਂ ਕਾਨੂੰਨਾਂ ਨੂੰ ਵਾਪਸ ਨਾ ਕਰਾਇਆ, ਕਿਉਂਕਿ ਪਹਿਲਾਂ ਬੜੇ ਕਾਨੂੰਨ ਹਿੰਦੁਸਤਾਨ ਦੀ ਸਰਕਾਰ ਨੇ ਲਾਗੂ ਕੀਤੇ, ਪਰ ਫਿਰ ਵੀ ਕੋਈ ਬੋਲਿਆ ਨਹੀਂ, ਕਿਉਂਕਿ GST ਲਾਈ, ਹੋਰ ਵੀ ਕਈ ਤਰ੍ਹਾਂ ਦੇ ਨੋਟਬੰਦੀ ਕੀਤੀ, ਫਿਰ ਵੀ ਲੋਕਾਂ ਨੇ ਦੁੱਖ ਝੱਲ ਲਏ, ਪਰ ਇਸ ਸਰਕਾਰ ਦੇ ਵਿਰੁੱਧ ਕੋਈ ਬੋਲਿਆ ਨਹੀਂ। ਪਰ ਜਦੋਂ ਬਿਲਕੁਲ ਸਾਡੇ ਸਿਰ ਤੇ ਤਲਵਾਰ ਗੌਰਮੈਂਟ ਨੇ ਰੱਖ ਦਿੱਤੀ, ਸੋ ਇਹਨਾਂ ਕਾਨੂੰਨਾਂ ਦੀ ਸਾਰਿਆਂ ਨੇ ਕਾਨੂੰਨ ਪੜ੍ਹੇ, ਬੱਚਿਆਂ ਨੂੰ ਪਤਾ ਲੱਗ ਗਿਆ, ਬਜ਼ੁਰਗਾਂ ਨੂੰ ਪਤਾ ਲੱਗ ਗਿਆ, ਕਿਉਂਕਿ ਨੈਟ ਰਾਹੀਂ ਸਾਰਿਆਂ ਨੇ ਇਸ ਕਾਨੂੰਨ ਨੂੰ ਪੜ੍ਹਿਆ ਕਿ ਕਾਨੂੰਨ ਬਹੁਤ ਗਲਤ ਹਨ, ਜੋ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਤੇ ਗਲਤ ਸਾਬਤ ਹੋ ਸਕਦੇ ਹਨ। ਇਹਨਾਂ ਕਾਨੂੰਨਾਂ ਨੂੰ ਰੱਦ ਕਰਾਉਣ ਵਾਸਤੇ ਸਾਰੇ ਹਿੰਦੁਸਤਾਨ ਦੇ ਜ਼ਿਮੀਂਦਾਰ, ਭੈਣ ਭਰਾ, ਬਜ਼ੁਰਗ, ਬੱਚੇ ਅੱਜ ਦਿੱਲੀ ਦੀ ਧਰਤੀ ਤੇ ਇਕੱਠੇ ਹੋਏ ਹਨ ਅਤੇ ਨਾਲ ਹੀ ਨਾਲ ਜੋ ਕਿ ਗੁਰੂ ਨਾਨਕ ਪਾਤਸ਼ਾਹ ਦਾ ਪੁਰਬ ਵੀ 551 ਸਾਲ ਜੋ ਦਿੱਲੀ ਦੀ ਧਰਤੀ ਤੇ ਮਨਾਇਆ ਗਿਆ, ਇਹ ਬਹੁਤ ਵੱਡਾ ਮਤਲਬ ਸਾਨੂੰ ਸਤਿਗੁਰ ਪਾਤਸ਼ਾਹ ਸਾਡੇ ਵਿੱਚ ਸਹਾਈ ਹੋ ਕੇ ਸਾਨੂੰ ਸਫਲਤਾ, ਇਹ ਕਾਨੂੰਨ ਗੌਰ ਕਰਨੇ ਪੈਣਗੇ, ਕਿਉਂਕਿ ਅੱਜ ਬੱਚਾ ਬੱਚੀ ਜੋ ਸਾਰੇ ਇਹਨਾਂ ਕਾਨੂੰਨਾਂ ਦੇ ਵਿਰੁੱਧ ਹਿੰਦੁਸਤਾਨ ਦੀ ਧਰਤੀ ਤੇ ਦਿੱਲੀ ਦੇ ਵਿੱਚ ਇਕੱਠੇ ਹੋਏ ਹਨ, ਇਹ ਗੌਰਮੈਂਟ ਨੂੰ ਇਹ ਕਾਨੂੰਨ ਵਾਪਸ ਕਰਨੇ ਚਾਹੀਦੇ ਹਨ ਤੇ ਜੋ ਸਾਡੀਆਂ ਮੰਗਾਂ ਹਨ, ਉਹਨਾਂ ਨੂੰ ਮੰਨਣਾ ਚਾਹੀਦਾ। ਸਾਡੀਆਂ ਮੰਗਾਂ ਸਹੀ ਹਨ, ਕੋਈ ਗਲਤ ਨਹੀਂ ਹਨ ਸਾਡੀਆਂ ਮੰਗਾਂ। ਨਾ ਕੋਈ ਖਾਲਿਸਤਾਨ ਦੀ ਮੰਗ ਸੀ, ਨਾ ਕੋਈ ਹੋਰ ਸੀ। ਸਾਡੇ ਇਹ ਕਾਨੂੰਨਾਂ ਦੇ ਵਾਸਤੇ ਅਸੀਂ ਇਕੱਠੇ ਹੋਏ ਆ। ਸਾਰਿਆਂ ਨੂੰ ਬੇਨਤੀ ਹੈ, ਸਰਕਾਰ ਨੂੰ ਅਸੀਂ ਦੁਬਾਰੇ ਬੇਨਤੀ ਕਰਦੇ ਹਾਂ, ਜੋ ਕਿ ਅੱਜ ਸਾਡੇ ਵੀਰ ਭੈਣ ਭਰਾ ਇਸ ਤੇਰਨੀ ਗੁਰਦੁਆਰਾ ਸਿੰਘ ਸਭਾ ਵਿੱਚ ਇਕੱਤਰ ਹੋ ਕੇ ਰੋਸ ਮੁਜ਼ਾਹਰੇ ਦੇ ਵਿੱਚ ਪਹੁੰਚੇ ਹਨ, ਇਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਸੋ ਗੌਰਮੈਂਟ ਨੂੰ ਅਸੀਂ, ਮੋਦੀ ਸਾਹਿਬ ਨੂੰ ਬੇਨਤੀ ਕਰਦੇ ਹਾਂ, ਕਾਨੂੰਨ ਰੱਦ ਕਰੋ। ਕਾਲੇ ਕਾਨੂੰਨ ਰੱਦ ਕਰੋ। ਕਾਲੇ ਕਾਨੂੰਨ ਰੱਦ ਕਰੋ। ਕਿਸਾਨ ਏਕਤਾ ਜਿੰਦਾਬਾਦ। ਕਿਸਾਨ ਏਕਤਾ ਜਿੰਦਾਬਾਦ। ਕਿਸਾਨ ਏਕਤਾ ਜਿੰਦਾਬਾਦ। ਕਿਸਾਨ ਏਕਤਾ ਜਿੰਦਾਬਾਦ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਖੁਸ਼ੀ ਵਾਲੀ ਇਹ ਹੋਈ ਕਿ ਆਹ ਜਿਹੜਾ ਆਪਾਂ ਅੰਦੋਲਨ ਕੀਤਾ ਗਿਆ ਦਿੱਲੀ ਦੇ ਵਿੱਚ, ਸਾਰੇ ਹੀ ਜਿੰਨੀਆਂ ਵੀ ਜਾਤ ਪਾਤ ਨੂੰ ਖਤਮ ਕਰਕੇ ਇੱਕ ਮੁੱਠ ਹੋ ਗਏ ਸਾਰੇ ਜਣੇ। ਇਹ ਸਭ ਤੋਂ ਵੱਡੀ ਆਜ਼ਾਦੀ ਪਹਿਲੀ ਵਾਰ ਮੈਂ ਜ਼ਿੰਦਗੀ 'ਚ, ਆਪਣੀ ਜ਼ਿੰਦਗੀ ਵਿੱਚ ਮੈਂ ਪਹਿਲੀ ਵਾਰ ਦੇਖਿਆ ਵੀ ਸਾਰੇ ਇੱਕੋ ਸਟੇਜ ਦੇ ਉੱਤੇ, ਇੱਕੋ ਹੀ ਗਰੁੱਪ, ਇੱਕੋ ਭਾਈ, ਸਾਰੇ ਇੱਕ ਹੋ ਗਏ ਆ। ਹਰਿਆਣੇ ਵਾਲੇ, ਜਿੰਨੇ ਵੀ ਯੂਪੀ ਵਾਲੇ, ਕੋਈ ਵੀ ਇਹੋ ਜਿਹਾ ਇਨਸਾਨ ਨਹੀਂ ਰਿਹਾ ਵੀ ਜਿਹੜਾ ਉਸ ਜਗ੍ਹਾ ਨਹੀਂ ਪਹੁੰਚਿਆ। ਸਭ ਤੋਂ ਵੱਡੀ ਖੁਸ਼ੀ ਵਾਲੀ ਗੱਲ ਇਹ ਆ, ਮਹਾਰਾਜ ਸਤਿਗੁਰ ਸੱਚੇ ਪਾਤਸ਼ਾਹ ਨੇ ਗੁਰੂ ਨਾਨਕ ਦੇਵ ਦਾ ਜਨਮ ਦਿਹਾੜਾ ਉਹਨਾਂ ਨੇ ਸਾਰਿਆਂ ਨੇ ਇਕੱਠੇ ਹੋ ਕੇ ਮਨਾਇਆ। ਸਭ ਤੋਂ ਵੱਡੀ ਖੁਸ਼ੀ ਵਾਲੀ ਗੱਲ ਇਹ ਆ। ਇਹ ਕਿਸਾਨ ਏਕਤਾ ਜਿੰਦਾਬਾਦ! ਕਿਸਾਨ ਏਕਤਾ ਜਿੰਦਾਬਾਦ! ਕਿਸਾਨ ਏਕਤਾ ਜਿੰਦਾਬਾਦ! ਕਿਸਾਨ ਏਕਤਾ ਜਿੰਦਾਬਾਦ! ਕਾਲੇ ਕਾਨੂੰਨ ਬੰਦ ਕਰੋ! ਕਾਲੇ ਕਾਨੂੰਨ ਰੱਦ ਕਰੋ! ਮੋਦੀ ਸਰਕਾਰ ਮੁਰਦਾਬਾਦ! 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 ਕਾਲੇ ਕਾਨੂੰਨ ਵਾਪਸ ਕਰੋ! ਕਾਲੇ ਕਾਨੂੰਨ ਵਾਪਸ ਕਰੋ! ਕਾਲੇ ਕਾਨੂੰਨ ਵਾਪਸ ਕਰੋ! ਮੋਦੀ ਸਰਕਾਰ ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਕੀ ਇਹ ਚੀਜ਼ ਮੈਂ ਵੀ ਕਹਿਣਾ ਚਾਹੁੰਦਾ ਜੀ।
ਗਿਆ ਦਿੱਲੀ ਦੇ ਵਿੱਚ, ਸਾਰੇ ਹੀ ਜਿੰਨੀਆਂ ਵੀ ਜਾਤ ਪਾਤ ਨੂੰ ਖਤਮ ਕਰਕੇ ਇੱਕ ਮੁੱਠ ਹੋ ਗਏ ਸਾਰੇ ਜਣੇ। ਇਹ ਸਭ ਤੋਂ ਵੱਡੀ ਆਜ਼ਾਦੀ ਪਹਿਲੀ ਵਾਰ ਮੈਂ ਜ਼ਿੰਦਗੀ 'ਚ, ਆਪਣੀ ਜ਼ਿੰਦਗੀ ਵਿੱਚ ਮੈਂ ਪਹਿਲੀ ਵਾਰ ਦੇਖਿਆ ਵੀ ਸਾਰੇ ਇੱਕੋ ਸਟੇਜ ਦੇ ਉੱਤੇ, ਇੱਕੋ ਹੀ ਗਰੁੱਪ, ਇੱਕੋ ਭਾਈ, ਸਾਰੇ ਇੱਕ ਹੋ ਗਏ ਆ। ਹਰਿਆਣੇ ਵਾਲੇ, ਜਿੰਨੇ ਵੀ ਯੂਪੀ ਵਾਲੇ, ਕੋਈ ਵੀ ਇਹੋ ਜਿਹਾ ਇਨਸਾਨ ਨਹੀਂ ਰਿਹਾ ਵੀ ਜਿਹੜਾ ਉਸ ਜਗ੍ਹਾ ਨਹੀਂ ਪਹੁੰਚਿਆ। ਸਭ ਤੋਂ ਵੱਡੀ ਖੁਸ਼ੀ ਵਾਲੀ ਗੱਲ ਇਹ ਆ, ਮਹਾਰਾਜ ਸਤਿਗੁਰ ਸੱਚੇ ਪਾਤਸ਼ਾਹ ਨੇ ਗੁਰੂ ਨਾਨਕ ਦੇਵ ਦਾ ਜਨਮ ਦਿਹਾੜਾ ਉਹਨਾਂ ਨੇ ਸਾਰਿਆਂ ਨੇ ਇਕੱਠੇ ਹੋ ਕੇ ਮਨਾਇਆ। ਸਭ ਤੋਂ ਵੱਡੀ ਖੁਸ਼ੀ ਵਾਲੀ ਗੱਲ ਇਹ ਆ। ਇਹ ਕਿਸਾਨ ਏਕਤਾ ਜਿੰਦਾਬਾਦ! ਕਿਸਾਨ ਏਕਤਾ ਜਿੰਦਾਬਾਦ! ਕਿਸਾਨ ਏਕਤਾ ਜਿੰਦਾਬਾਦ! ਕਿਸਾਨ ਏਕਤਾ ਜਿੰਦਾਬਾਦ! ਕਾਲੇ ਕਾਨੂੰਨ ਬੰਦ ਕਰੋ! ਕਾਲੇ ਕਾਨੂੰਨ ਰੱਦ ਕਰੋ! ਮੋਦੀ ਸਰਕਾਰ ਮੁਰਦਾਬਾਦ! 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 ਕਾਲੇ ਕਾਨੂੰਨ ਵਾਪਸ ਕਰੋ! ਕਾਲੇ ਕਾਨੂੰਨ ਵਾਪਸ ਕਰੋ! ਕਾਲੇ ਕਾਨੂੰਨ ਵਾਪਸ ਕਰੋ! ਮੋਦੀ ਸਰਕਾਰ ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।